Press conference.
ਇਹ ਸਾਡੇ 12 ਤੇ 13 ਦੀ ਰਾਤ ਨੂੰ ਇੱਕ ਸਨੈਚਿੰਗ ਹੋਈ ਸੀ 100 ਫੁੱਟੀ ਰੋਡ ਤੇ। ਇੱਕ ਮੁੰਡਾ ਬਾਈ ਵਾਕ ਜਾ ਰਿਹਾ ਸੀਗਾ ਤੇ ਪਿੱਛੋਂ ਦੋ ਮੁੰਡੇ ਮੋਟਰਸਾਈਕਲ ਤੇ ਆਉਂਦੇ ਨੇ, ਸਪਲੈਂਡਰ ਮੋਟਰਸਾਈਕਲ ਤੇ, ਤੇ ਇਹਦਾ ਫੋਨ ਸਨੈਚ ਕਰਕੇ ਲੈ ਜਾਂਦੇ ਨੇ। ਜਦੋਂ ਸਾਡੇ ਇਨਫੋਰਮੇਸ਼ਨ ਮਿਲਦੀ ਆ SHO ਬੀ ਡਵੀਜਨ ਸੁਖਬੀਰ ਸਿੰਘ ਜੀ ਨੂੰ, ਤੇ ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਟੀਮ ਗਠਿਤ ਕਰਦੇ ਤੇ ਉਹਨਾਂ ਨੂੰ ਤੁਰੰਤ ਹੀ ਕੰਮ ਕਰਦੇ ਹੋਏ ਅਸੀਂ ਦੋਵੇਂ ਜਾਣੇ ਆਇਡੈਂਟੀਫਾਈ ਕਰ ਲੈਂਦੇ। ਅਸੀਂ ਜਦੋਂ ਇਹਨਾਂ ਨੂੰ ਐਪਰੀਹੈਂਡ ਕਰਦੇ ਨੇ, ਇੱਕ ਦਾ ਮੁੰਡੇ ਦਾ ਨਾਮ ਸਿਮਰਨਜੀਤ ਹੈ, ਦੂਜੇ ਦਾ ਨਾਮ ਹੈਗਾ ਸ਼ੁਭਪ੍ਰੀਤ। ਦੋਵੇਂ ਮਕਬੂਲਪੁਰਾ ਦੇ ਰਹਿਣ ਵਾਲੇ ਨੇ, ਦੋਵੇਂ ਐਡਿਕਟਡ ਨੇ। ਅਸੀਂ ਇਹਨਾਂ ਦੇ ਪਾਸੋਂ ਇੱਕ ਜਿਹੜਾ ਸਨੈਚਡ ਮੋਬਾਈਲ ਫੋਨ ਆ, ਉਹ ਵੀ ਰਿਕਵਰ ਕਰ ਲਿਆ ਹੈਗਾ। ਇੱਕ ਅਸੀਂ ਬਾਈਕ ਰਿਕਵਰ ਕੀਤਾ ਹੈ, ਉਹਦੀ ਅਸੀਂ ਪੁਸ਼ਟੀ ਨਹੀਂ ਹਾਲੇ ਕਰ ਸਕਦੇ ਕਿ ਬਾਈਕ ਇਹਨਾਂ ਦਾ ਹੈ ਜਾਂ ਕੋਈ ਫਰਾਡ ਹੋਵੇ। ਉਹ ਫਰਦਰ ਅਸੀਂ ਰਿਮਾਂਡ ਇੱਕ ਹਾਸਲ ਕੀਤਾ ਹੋਇਆ ਇਹਨਾਂ ਦਾ ਤੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਗੱਲ ਸਾਹਮਣੇ ਆਊਗੀ, ਤੁਹਾਨੂੰ ਦੱਸਿਆ ਜਾਊਗਾ।
ਸਰ, ਇਹਨਾਂ ਬੱਚਿਆਂ ਦੀ ਏਜ ਇਹਨਾਂ ਦੀ ਘੱਟ ਹੈ, ਨਸ਼ਾ ਤਾਂ ਵੀ ਇਹਨਾਂ ਦਾ ਨਸ਼ੇੜੀ ਨੇ, ਔਰ ਨਸ਼ੇ ਦੇ ਕਰਕੇ ਸਾਰਾ ਕੁਝ ਕਰਦੇ ਵਾਰ ਕਰਤਾ।
ਦੇਖੋ ਜੀ, ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਾਰਟ ਆਫ ਇਨਵੈਸਟੀਗੇਸ਼ਨ ਹੈ। ਜੋ ਵੀ ਡਿਸਕਲੋਜ਼ ਹੋਊਗਾ, ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਜੀ ਇਹਨਾਂ ਨਾਲ।
ਸਰ, ਪਿਛਲੀ ਕੋਈ ਬੈਕਗ੍ਰਾਉਂਡ ਦੇ ਵਿੱਚ
ਇਹ ਹਾਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ, ਇਹ ਡਿਊਰਿੰਗ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਸਾਹਮਣੇ।
ਸਨੈਚ ਦੀ ਵੀਡੀਓ ਕਹਿੰਦੇ ਪਏ ਸੀ ਇਹਨਾਂ ਦੀ ਹੈ?
ਹਾਂਜੀ, ਉਹ ਤੁਹਾਨੂੰ ਇੰਸਪੈਕਟਰ ਸਾਹਿਬ ਤੁਹਾਨੂੰ ਜ਼ਰੂਰ ਦੇਣਗੇ। ਸਨੈਚ ਦੀ ਵੀਡੀਓ ਜੋ ਸਾਹਮਣੇ ਆਈ ਹੈ, ਤੁਹਾਨੂੰ ਦੇਵਾਂਗੇ।
ਚਲੋ,
Thank you, thank you.